ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਇਹ ਵਲੋਗ ਮੇਰੇ ਜਿਹੜੇ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਮੇਲੇ ਦੇ ਆ, ਹਜੇ ਉਹੀ ਚੱਲ ਰਹੇ ਆ। ਜਿਹੜੇ ਸਾਈਂ ਜੀ ਦਾ ਮੈਂ ਵਲੋਗ ਪਾਇਆ, ਉਹ ਮੈਂ ਪਹਿਲਾਂ ਪਾ ਦਿੱਤਾ ਸੀ ਕਿ ਉਸ ਦਿਨ ਸਾਈਂ ਜੀ ਦਾ ਬਰਥਡੇ ਸੀਗਾ। ਮੈਂ ਕਿਹਾ ਫਿਰ ਇਹ ਨਾ ਲੇਟ ਹੋ ਜਾਵੇ, ਆਪਣੇ ਇਹ ਵਾਲਾ ਵਲੋਗ ਪਾ ਦਿੰਦੀ ਹਾਂ। ਇੱਥੇ ਜਦੋਂ ਮੰਮੀ ਆਏ ਹੋਏ ਸੀ ਇੱਕ ਦਿਨ ਪਹਿਲਾਂ ਮੇਲੇ ਤੋਂ, ਉਦੋਂ ਦਾ ਆ। ਅਤੇ ਮੈਂ ਇੱਥੇ ਪਨੀਰ ਦੀ ਭੁਰਜੀ ਬਣਾਉਂਦੀ ਸੀ ਅਤੇ ਰੀਵਾ ਮੇਰੇ ਕੋਲ ਸੀਗੀ, ਰੋਈ ਜਾਂਦੀ ਸੀ, ਮੰਮੀ ਕੋਲ ਚੁੱਪ ਨਹੀਂ ਹੁੰਦੀ ਸੀ, ਮੈਨੂੰ ਦੇਖਦੀ ਸੀ ਹੋਰ ਜ਼ਿਆਦਾ ਰੋਂਦੀ ਸੀ। ਅਤੇ ਰਾਤ ਦਾ ਟਾਈਮ ਆ, ਫਿਰ ਮੰਮੀ ਘੁਮਾਉਂਦੇ ਪਏ ਸੀ। ਮੈਂ ਕਿਹਾ ਮੰਮੀ ਚੱਲ ਮੈਨੂੰ ਫੜਾ ਦਿਓ, ਮੈਂ ਨਾਲੇ ਤੜਕਾ ਲਗਾ ਲੂੰਗੀ, ਕੋਈ ਨਹੀਂ, ਮੈਂ ਇਹਨੂੰ ਥੋੜ੍ਹਾ ਚਿਰ ਫੜ ਲੈਂਦੀ ਹਾਂ। ਅਤੇ ਥੋੜ੍ਹੀ ਜਿਹੀ ਬਣਾਉਣੀ ਸੀ ਪਨੀਰ ਦੀ ਭੁਰਜੀ, ਅਤੇ ਮੈਂ ਕਿਹਾ ਚੱਲ ਬਣਾ ਲੈਂਦੀ ਹਾਂ, ਫਿਰ ਰੋਟੀ ਰੂਟੀ ਵੀ ਖਾਵਾਂਗੇ। ਅਤੇ ਫਿਰ ਅਗਲੇ ਦਿਨ ਮਤਲਬ ਨੈਕਸਟ ਡੇ ਅਸੀਂ ਜਾਣਾ ਸੀ, ਸਵੇਰੇ ਸਵੇਰੇ ਹੀ ਅਸੀਂ ਚੱਲ ਗਏ ਸੀਗੇ ਮੱਥਾ ਟੇਕਣ ਸਾਈਂ, ਸੋਰੀ ਸਾਈਂ ਜੀ ਦੇ ਨਹੀਂ, ਬਾਬਾ ਸੋਢਲ ਜੀ ਦੇ। ਅਤੇ ਕਿਉਂਕਿ ਸਾਡੇ ਫਿਰ ਸਵੇਰੇ ਸਵੇਰੇ ਮੱਥਾ ਟੇਕ ਕੇ ਆਉਂਦੇ ਖਾਲੀ ਪੇਟ ਹੈ ਨਾ, ਚਾਹ ਵੀ ਨਹੀਂ ਪੀਣੀ, ਕੁਛ ਨਹੀਂ ਖਾਣਾ ਪੀਣਾ, ਪਹਿਲਾਂ ਮੱਥਾ ਟੇਕਣਾ। ਅਤੇ ਜੇ ਅਸੀਂ ਫੋਨ ਮੈਂ ਬਿਲਕੁਲ ਨਹੀਂ ਇੱਥੇ ਲੈ ਕੇ ਗਈ ਸੀ, ਕਿਉਂਕਿ ਫੋਨ ਬਹੁਤ ਚੋਰੀਆਂ ਹੁੰਦੀਆਂ ਆ, ਬੱਚੇ ਗੁੰਮ ਜਾਂਦੇ, ਕੋਈ ਬਜ਼ੁਰਗ ਗੁੰਮ ਜਾਂਦੇ, ਬਹੁਤ ਜ਼ਿਆਦਾ ਉੱਥੇ ਚੋਰੀਆਂ ਹੁੰਦੀਆਂ। ਅਤੇ ਫਿਰ ਲੋਕ ਕੱਢ ਵੀ ਲੈਂਦੇ, ਕਿਸੇ ਦਾ ਪਰਸ ਕੱਢ ਲੈਂਦੇ, ਕਿਸੇ ਦਾ ਕੁਛ ਇੱਦਾਂ ਹੈ ਨਾ। ਆਪਾਂ ਫੋਨ ਘਰ ਛੱਡ ਗਏ ਸੀਗੇ ਅਤੇ ਮੈਂ ਫੋਨ ਨਹੀਂ ਲੈ ਕੇ ਗਈ ਸੀਗੀ। ਅਤੇ ਜਦੋਂ ਮੈਂ ਅਸੀਂ ਉੱਥੇ ਪਹੁੰਚੇ, ਮੰਮੀ ਵੀ ਫਿਰ ਸਾਡੇ ਨਾਲ ਗਏ ਸੀ। ਸਵੇਰੇ ਸਵੇਰੇ ਛੇ ਸਾਢੇ ਛੇ ਸ਼ਾਇਦ ਇੰਨੇ ਕੁ ਦਾ ਟਾਈਮ ਸੀਗਾ ਜਦੋਂ ਅਸੀਂ ਗਏ ਹਾਂ। ਅਤੇ ਜਦੋਂ ਅਸੀਂ ਪਹੁੰਚੇ ਉੱਥੇ ਸਾਨੂੰ ਲਾਈਨ 'ਚ ਲੱਗਣਾ ਪਿਆ, ਲਾਈਨ ਸੀਗੀ ਬਹੁਤ ਲੰਬੀ। ਅਤੇ ਫਿਰ ਅਸੀਂ ਪਰ ਵਧੀਆ ਤਸੱਲੀ ਨਾਲ ਮੱਥਾ ਟੇਕਿਆ। Hello guys, welcome back to my channel. ਆਪਾਂ ਜਾ ਰਹੇ ਹਾਂ ਮੱਥਾ ਟੇਕਣ। ਕਿੱਕੀ ਨੂੰ ਦੇਖੋ, ਕਿੱਕੀ ਰਾਵੀਆ ਨੂੰ ਦੇਖ ਲਓ, ਨਵੇਂ ਕੱਪੜੇ ਪਾਏ ਆ। ਤੇ ਆਪਾਂ ਮੱਥਾ ਟੇਕ
ਨਵੇਂ ਕੱਪੜੇ ਪਾਏ ਤੂੰ?
ਮੱਥਾ ਟੇਕਣ ਚੱਲੇ ਆ। ਮੋਬਾਇਲ ਲੈ ਕੇ ਨਹੀਂ ਜਾਣਾ ਕਿਉਂਕਿ ਉੱਥੇ ਖਤਰਾ ਆ।
ਉੱਥੇ ਅੰਦਰ ਵੜ ਨਹੀਂ ਦੇਣਾ ਮੋਬਾਇਲ ਉੱਦਾਂ ਵੀ।
ਹਾਂ, ਮੋਬਾਇਲ ਉੱਥੇ ਚੋਰੀਆਂ ਕਰਦੇ ਆ ਲੋਕ,
ਚੋਰੀਆਂ ਕਰਦੇ, ਹੋਰ ਕੀ ਆ, ਚੋਰ ਹੁੰਦੇ।
ਭੀੜ ਹੁੰਦੀ ਹੈ। ਤੇ ਹੁਣ ਸਾਢੇ ਛੇ ਹੋ ਗਏ, ਛੇ ਵਜੇ ਤੁਰਨਾ ਸੀ ਪਰ ਅੱਧਾ ਘੰਟਾ ਲੇਟ ਹੋ ਗਿਆ। ਤੇ ਚਲੋ ਹੁਣ ਆਪਾਂ ਜਾਂਦੇ ਆ।
ਇਹ ਇਹਦੀ ਬੋਤਲ ਇਹਦੀ ਬੋਤਲ ਪਾ ਵਿੱਚ ਤੇ ਨਿੱਪਲ ਇਹਦੀ।
ਮੰਮੀ ਬੋਤਲ ਪਾਤੀ, ਇੱਦਾਂ ਫੜਨਾ ਬਸ ਲਿਫਾਫਾ ਸਿੱਧਾ। ਉਹ ਨਿੱਪਲ ਵੀ ਪੜਾ ਹੋਆ ਜ਼ਿਆਦਾ ਆ ਗਿਆ।
ਇਹ
ਤੇ ਚਲੋ
ਉਹ ਕਾਂਟੇ ਪਾ ਲਵਾਂ, ਕਾਂਟੇ ਪਾ ਲਵਾਂ ਕਿ ਰਹਿਣ ਦੇਵਾਂ? ਉੱਥੇ ਕੰਨ ਕੁੰਨ ਤੇ ਡੈਡੀ ਕਹਿੰਦਾ ਤੋੜ ਨਾ ਲੈਣ।
ਆਹੋ ਰਹਿਣ ਦੇ ਤੂੰ,
ਰਹਿਣ ਦੇਵਾਂ ਹੈ ਨਾ ਆ ਚੈਨੀ।
ਰਹਿਣ ਦੇ, ਰਹਿਣ ਤਾਂ ਰਹਿਣ ਦੇ ਭਾਈ, ਕੋਈ ਨਹੀਂ। ਤੇ ਚਲੋ ਫਿਰ ਮਿਲਦੇ ਆ ਤੁਹਾਨੂੰ ਹੁਣ ਆ ਕੇ ਉੱਥੋਂ। ਹੈਲੋ ਗਾਇਸ, ਆਪਾਂ ਆ ਗਏ ਆ ਮੱਥਾ ਟੇਕ ਕੇ ਮੰਦਰ ਤੋਂ। ਬਹੁਤ ਜ਼ਿਆਦਾ ਭੀੜ ਸੀਗੀ ਤੇ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ, ਇੰਨੀ ਜ਼ਿਆਦਾ ਭੀੜ ਸੀਗੀ। ਤੇ ਆ ਗਏ, ਮਤਲਬ ਅਸੀਂ ਅੱਠ ਵਜੇ ਆ ਗਏ ਸੀਗੇ, ਨੌ ਵਜਣ ਲੱਗੇ ਆ, ਘੰਟਾ ਕੁ ਪਹਿਲਾਂ ਆਏ ਆ। ਤੇ ਨਾ ਆ ਕੇ ਮੈਂ ਨਹਾਤੀ ਨੂਤੀ ਆ, ਫਿਰ ਕੱਪੜੇ ਚੇਂਜ ਕੀਤੇ। ਬਾਬੂ ਕੋ ਬੈਠਾ, ਕਾਕਾ ਆਇਆ ਤੇ ਇਹਨਾਂ ਦੇ ਕੱਪੜੇ ਚੇਂਜ ਕਰ ਦਿੱਤੇ ਆ। ਮੰਮਾ ਬਾਥਰੂਮ 'ਚ ਆ ਤੇ ਬਾਬੂ ਦੇ ਪਾਪਾ ਸੋ ਰਹੇ ਆ।
ਤੇ ਬਾਕੀ ਹੈ ਨਾ, ਮੈਂ ਕਿਹਾ ਹੁਣ ਉੱਠ ਕੇ ਚਾਹ ਬਣਾਉਣੀ ਆ, ਕਿਉਂਕਿ ਮੇਰੇ ਦਿੱਲੀ ਤੋਂ ਮੇਰਾ ਦੇਵਰ ਵੀ ਆ ਰਿਹਾ ਨਾ, ਮਤਲਬ ਆ ਗਏ ਆ ਉਹ, ਤੇ ਉਹ ਮੱਥਾ ਟੇਕਣ ਗਏ ਹੋਏ ਆ। ਤੇ ਮੈਂ ਕਿਹਾ ਹੁਣ ਘਰ ਆਉਂਗਾ ਫਿਰ ਉਦੋਂ ਹੀ ਚਾਹ ਬਣਾਉਣੀ ਆ। ਤੇ ਕੰਮ ਕੁਮ ਸਾਰਾ ਮੈਂ ਝਾੜੂ ਫੇਰ ਗਈ ਸੀਗੀ, ਹੁਣ ਮੇਰਾ ਹਿੰਮਤ ਨਹੀਂ ਹੈਗੀ ਮੇਰੀ ਪੋਚੇ ਲਾਉਣ ਦੀ। ਮੈਂ ਕਿਹਾ ਹੁਣ ਨਹੀਂ ਮੈਂ ਲਾਣਾ, ਕਿਉਂਕਿ ਮੱਥਾ ਟੇਕ ਕੇ ਆਏ ਆ ਨਾ, ਹੁਣ ਹਿੰਮਤ ਨਹੀਂ ਹੈਗੀ। ਇੰਨਾ ਆ ਕਿ ਮੈਂ ਸਵੇਰੇ ਸਵੇਰੇ ਪੰਜ ਵਜੇ ਉੱਠ ਕੇ ਝਾੜੂ ਸਾਰੇ ਦੋਨਾਂ ਕਮਰਿਆਂ 'ਚ ਫੇਰ ਲਿਆ ਸੀਗਾ। ਤੇ ਬਾਕੀ ਬਰਤਨ ਸਾਰੇ ਧੋ ਲਏ ਆ, ਕਿਚਨ ਸਾਰੀ ਸਾਫ਼ ਆ।
ਮੈਂ ਚੀਜ਼ ਖਾਣੀ ਸੀਗੀ।
ਖਾ ਲਾ ਫਿਰ।
ਆ ਜਾਂਦੇ ਨਾ ਆ, ਬਾਅਦ ਚੋਂ ਖਾ ਲਓ।
ਦੇ ਮੈਨੂੰ ਦੇ ਦੇ।
ਉਹ ਚੀਜ਼ ਖਾ ਲਓ।
ਆ ਮੈਨੂੰ ਦੇ ਦੇ ਨਾ, ਮੈਂ ਖਾ ਲਾਂ।
ਹਾਂ, ਇੰਨਾ ਹੀ ਆ।
ਉਹ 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 ਚੁੱਕ ਥੱਲੇ।
ਉਹ ਵੀ ਦੇ ਨਾ।
ਨਹੀਂ, ਉਹ ਨਹੀਂ ਮੈਂ ਲੈਣਾ, ਉਹ ਬਾਅਦ ਚ ਮੈਂ ਖਾ ਲੂੰ। ਉਹ ਵਿੱਚ ਪਾ ਨਾ, ਉਹ ਨੀਚੇ ਖੇ ਸਿੱਟਿਆ ਆ।
ਆ।
ਤੇ ਆ ਕਾਗਜ਼ ਉਧਰ ਸੁੱਟਿਆ ਬਾਹਰ। ਤੇ ਹੁਣ ਥੱਕ ਹੋ ਗਿਆ ਆ, ਕਿਉਂਕਿ ਲਾਈਨ ਇੰਨੀ ਜ਼ਿਆਦਾ ਲਾਈਨ ਲੱਗੀ ਸੀ, ਇੰਨੀ ਜ਼ਿਆਦਾ ਭੀੜ ਸੀ। ਇੰਨਾ ਆ ਕਿ ਚੱਲ ਬੱਚਾ ਛੋਟਾ ਕਰਕੇ ਸੀ, ਇੱਕ ਖੇਤਰੀ ਵੀ ਸੀ ਸਾਡੇ ਕੋਲ ਨਾ, ਤੇ ਉਹਨਾਂ ਨੇ ਅੰਦਰ ਲੰਘਾ ਲਿਆ, ਉਹਨਾਂ ਨੇ ਅੰਦਰ ਲੰਘਾ ਲਿਆ ਸੀਗਾ।
ਇੱਕ ਖਲਵਾ ਦੋ। ਬਸ ਇੰਨਾ ਇੰਨਾ ਲੂੰਗਾ।
ਤੇ ਫਿਰ ਵੀ ਅੰਦਰ ਵੀ ਬਹੁਤ ਜ਼ਿਆਦਾ ਭੀੜ ਸੀਗੀ। ਬੜੀ ਮੁਸ਼ਕਲ ਨਾਲ ਮੱਥਾ ਤਾਂ ਵੈਸੇ ਵਧੀਆ ਟੇਕ ਹੋ ਗਿਆ, ਪਰ ਧੱਕਮ ਧੱਕਾ ਹੋ ਰਿਹਾ ਸੀਗਾ, ਐ- ਐਡੀ ਭੀੜ ਸੀ। ਫੋਨ ਫਾਨ ਫਿਰ ਅਸੀਂ ਲੈ ਕੇ ਨਹੀਂ ਜਾਂਦੇ ਨਾ, ਕਿਉਂਕਿ ਉੱਥੇ ਫਿਰ ਚੋਰੀ ਬਹੁਤ ਕਰਦੇ ਆ ਲੋਕ। ਉੱਥੇ ਲੋਸਮੈਂਟ 'ਤੇ ਲੋਸਮੈਂਟ ਹੋ ਰਹੀ ਸੀ ਕਿ ਆਪਣਾ ਪਰਸ ਸਾਂਭ ਕੇ ਰੱਖੋ। ਕਈਆਂ ਦੇ ਪਰਸ, ਕਈਆਂ ਦੇ ਮੋਬਾਇਲ ਚੋਰੀ ਹੋਏ ਆ, ਬੱਚੇ ਕਈ ਗੁੰਮ ਹੋ ਗਏ, ਇੰਨੀ ਜ਼ਿਆਦਾ ਭੀੜ ਸੀਗੀ। ਜਿਹੜੇ ਜਲੰਧਰ 'ਚ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਪਤਾ ਆ ਕਿ ਬਾਬਾ ਸੋਢਲ ਦੇ ਮੇਲੇ 'ਤੇ ਕਿੰਨੀ ਭੀੜ ਹੁੰਦੀ ਆ। ਤੇ ਬਾਕੀ ਹੁਣ ਮੈਂ ਇੱਥੇ
ਕਿੱਥੇ ਆ ਚੀਜ਼ ਜੋ ਕੱਲ ਲੈ ਕੇ ਆਏ ਸੀਗੇ?
ਇੱਥੇ ਪਈ ਹੈ, ਦੇਖ ਲੈ, ਮੈਨੂੰ ਨਹੀਂ ਪਤਾ। ਉਹ ਪਿੱਛੇ ਦੇਖ, ਪਿੱਛੇ ਪੱਖੇ ਦੇ ਪਿੱਛੇ। ਤੇ ਹੁਣ ਮੈਂ ਤੁਹਾਨੂੰ ਥੋੜ੍ਹੀ ਦੇਰ 'ਚ ਮਿਲੂੰਗੀ। ਫਿਲਹਾਲ ਤਾਂ ਮੈਂ ਹੁਣ ਚਾਹ ਬਣਾਉਂਗੀ ਨਾ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਮਿਲਦੀ ਹਾਂ। ਪਹਿਲਾਂ ਫਿਲਹਾਲ ਮੈਂ ਥੋੜ੍ਹਾ ਜਿਹਾ ਆਰਾਮ ਵਾਮ ਵੀ ਕਰ ਲਵਾਂ, ਕਿਉਂਕਿ ਮੈਂ ਆਪਣੇ ਦੇਵਰ ਜਦੋਂ ਆਊਂਗਾ ਫਿਰ ਹੀ ਚਾਹ ਬਣਾਉਂਗੀ। ਹਜੇ ਤਾਂ ਮੈਂ ਇਹਨੂੰ ਖਿਲਾਵਾਂ ਥੋੜ੍ਹਾ ਚਿਰ, ਇਹਨੂੰ ਸਵਾਵਾਂ, ਇਹਨੂੰ ਸਵਾ ਦੇਵਾਂ, ਫਿਰ ਮਿਲਦੀ ਆ।
ਪੱਟੀ ਵਾਲੀ ਕਿੱਥੇ ਆ?
ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਆਪਾਂ ਵੀ ਸਾਰੇ ਠੀਕ ਆ। ਅੱਜ ਮੰਮੀ ਚਲੇ ਗਏ, ਵਲੋਗ ਮੈਂ ਕੋਈ ਬਣਾਇਆ ਨਹੀਂ ਹੈਗਾ। ਮੰਮੀ ਚਲੇ ਗਏ ਸੀ ਅੱਜ ਹੁਣੀ, ਮਤਲਬ ਚਾਰ ਵਜੇ ਗਏ ਆ, ਚਾਰ ਵਜੇ ਤੁਰੇ ਆ, ਸਾਢੇ ਪੰਜ ਹੋ ਗਏ, ਪਹੁੰਚਣ ਵਾਲੇ ਹੋਣੇ ਆ, ਪਹੁੰਚ ਗਏ ਹੋਣੇ ਆ ਸ਼ਾਇਦ। ਤੇ ਬਾਬੂ ਕਹਿੰਦਾ ਐਪਲ ਖਾਣਾ, ਐਪਲ ਕੱਟਣ ਲੱਗੀ ਆ। ਤੇ ਸਮਾਨ ਲਿਆਂਦਾ ਸੀ ਮੈਂ ਮੇਲੇ ਤੋਂ, ਮੈਂ ਤੁਹਾਨੂੰ ਦਿਖਾਇਆ ਨਹੀਂ, ਤੇ ਤੁਹਾਨੂੰ ਮੈਂ ਦਿਖਾਉਂਗੀ ਥੋੜ੍ਹੀ ਦੇਰ 'ਚ ਦਿਖਾਉਂਦੀ ਆ। ਪਹਿਲਾਂ ਮੈਂ ਐਪਲ ਕੱਟ ਲਵਾਂ ਨਾ, ਉਸ ਤੋਂ ਬਾਅਦ ਦਿਖਾਉਂਦੀ ਆ।
ਤੇ ਅੱਜ ਹੈ ਨਾ ਸਾਡੀ ਬਾਰਿਸ਼ ਹੋਈ ਇੱਧਰ, ਦੇਖੋ ਮੌਸਮ, ਬੱਦਲ ਦੇਖੋ ਉੱਪਰ ਤੇ ਮੌਸਮ। ਆਹ ਕਲਰ ਇੱਕ ਲਿਪਸਟਿਕ ਦਾ ਲਿਆਂਦਾ ਸੀ, ਬਹੁਤ ਵਧੀਆ ਕਲਰ ਆ। ਪੱਕੀਆਂ ਲਿਪਸਟਿਕਾਂ ਸੀਗੀਆਂ ਤੇ ਮੈਂ ਫਿਰ ਲਿਪਸਟਿਕ ਵੀ ਲੈ ਹੀ ਲਈ। ਮੈਂ ਕਿਹਾ ਮੁੜ ਕੇ ਫਿਰ ਨਾ ਰਹਿ ਜਾਂਦੀ ਆ। ਚਲੋ ਮੈਂ ਤੁਹਾਨੂੰ ਥੋੜ੍ਹੀ ਦੇਰ 'ਚ ਮਿਲਦੀ। ਐਪਲ ਖਾ ਲਓ ਤੁਸੀਂ ਵੀ। ਤੇ ਬਾਬੂ ਲਈ ਕੱਢਿਆ ਆ ਤੇ ਭਾਂਡੇ ਦੇਖੋ ਕਿੰਨੇ ਧੋਣ ਵਾਲੇ ਪਏ ਆ। ਇਹ ਹੁਣ ਮੈਂ ਧੋਣੇ ਆ ਥੋੜ੍ਹੀ ਦੇਰ, ਥੋੜ੍ਹੀ ਦੇਰ 'ਚ ਨਹੀਂ, ਮਤਲਬ ਹੁਣੀ ਧੋਣੀ ਆ, ਕਿਉਂਕਿ ਮੌਸਮ ਸਹੀ ਹੋਇਆ ਪਿਆ ਆ। ਇੱਧਰਲੀ ਸਾਈਡ ਨਹੀਂ ਤਾਂ ਧੁੱਪ ਆ ਜਾਂਦੀ ਆ ਫਿਰ, ਇਸ ਲਈ ਇੱਧਰ ਵੜ ਨਹੀਂ ਹੁੰਦਾ ਕਿਚਨ 'ਚ। ਹੁਣ ਸ਼ਾਮ ਆ, ਹੁਣ ਮੈਂ ਧੋ ਲੈਂਦੀ ਆ ਫਟਾਫਟ ਤੇ ਬਾਬੂ ਨੂੰ ਉੱਧਰ ਦੇਣਾ। ਤੇ ਪਹਿਲਾਂ ਮੈਂ ਤੁਹਾਨੂੰ ਸਮਾਨ ਦਿਖਾ ਦੇਵਾਂ। ਸਮਾਨ ਲੈ ਕੇ ਆਈ ਹਾਂ, ਜੋ ਮੈਂ ਲੈ ਕੇ ਆਈ ਹਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਹੁਣ। ਉਹ ਆਵਾਜ਼ ਕਮ ਕਰ, ਇਹਨੇ ਟੀਵੀ ਲਗਾਇਆ ਹੋਇਆ ਆ। ਤੇ ਪਹਿਲਾਂ ਮੈਂ ਆਪਣਾ ਕੈਮਰਾ ਸੈੱਟ ਕਰ ਲਾਂ, ਫਿਰ ਦਿਖਾਉਂਦੀ। ਸਭ ਤੋਂ ਪਹਿਲਾਂ ਰੀਵਾ ਦੀ ਡੋਲ ਡੋਲ ਲਿਆਂਦੀ ਇਹਨੇ। ਇਹਨੇ ਆਹ ਬਾਲ ਬੂਲ ਪੱਟ ਦਿੱਤੇ ਉਹਦੇ, ਇਹਦੀ ਬਾਂਹ ਵੀ ਇੱਕ ਤੋੜ ਦਿੱਤੀ ਸੀ, ਜੋੜਤੀ ਆ ਹੁਣ। ਤੇ ਇਹ ਵਾਲੀ ਇੱਕ ਡੋਲ ਲਿਆਂਦੀ ਸੀ ਇਹ ਲਈ ਖੇਡਣ ਲਈ, ਬਟ ਇਹ ਖੇਡੀ ਨਹੀਂ ਉਹ, ਕਿਉਂਕਿ ਇਹਨੂੰ ਚਾਹੀਦੀਆਂ ਨਵ ਨਵੀਆਂ ਚੀਜ਼ਾਂ। ਇਹ ਡੋਲ ਹੋ ਗਈ ਆ ਪੁਰਾਣੀ, ਇਸ ਲਈ ਇਹਨੂੰ ਹੁਣ ਨਵੀਂ ਚੀਜ਼ ਚਾਹੀਦੀ ਆ, ਹੈਨਾ? ਆਹ ਹੱਸਦੀ ਆ। ਤੇ ਆਹ ਕਲਰ ਲਿਆਂਦੇ ਸੀ ਲਿਪਸਟਿਕ ਦੇ, ਰੈੱਡ, ਦੋ ਪਰਪਲ, ਇੱਕ ਆ ਪਿੰਕ, ਤੇ ਦੋ ਹੋਰ ਸੀਗੇ, ਸਿਕਸ ਛੇ ਲਿਆਂਦੇ ਸੀ। ਦੋ ਮੈਂ ਆਪਣੀ ਭੈਣ ਨੂੰ ਭੇਜਤੇ ਆ ਤੇ ਮੰਮੀ ਹੱਥ ਵੱਡੀ ਭੈਣ ਨੂੰ, ਤੇ ਬਾਕੀ ਚਾਰ ਆ ਆ। ਆ ਲਿਆਂਦੇ ਮੈਂ ਸੌ ਦੇ ਚਾਰ ਮੈਟ, ਵਧੀਆ ਲੱਗੇ ਆ। ਦੇਖੋ ਨੀਚੇ ਇੱਦਾਂ ਹੈ ਨਾ ਵੀ ਮਤਲਬ ਟਿਕੇ ਰਹਿਣ ਮੈਟ, ਇੱਦਾਂ ਹੈ ਨੀਚੇ ਪਾਸੇ, ਤੇ ਫਰੰਟ ਤੋਂ ਆ ਆ, ਮੋਰਲੀ ਸਾਈਡ ਤੋਂ ਆ ਵਾਲੇ ਆ ਇੱਦਾਂ। ਦੋ ਸੌ ਦੇ ਚਾਰ ਮੈਟ ਲਿਆਂਦੇ ਮੈਂ। ਆ ਦੇਖੋ, ਰਾਵੀ ਵਾਲੀ ਰਾਵੀ ਵਾਲੀ ਟਾਵਲ ਲਿਆਂਦਾ ਆ, ਇਹ ਸੌ ਦਾ ਲਿਆਂਦਾ ਟਾਵਲ, ਕਾਫੀ ਖੁੱਲਾ ਡੁੱਲਾ ਆ ਦੇਖੋ, ਔਰ ਬਿਲਕੁਲ ਸੌਫਟ ਵਾ, ਬਿਲਕੁਲ ਸੌਫਟ। ਔਰ ਥੋੜਾ ਜਿਹਾ ਆ ਵੀ ਲੱਗਾ ਹੋਇਆ ਹੈ, ਕਿਤੇ ਵੀ ਇਹਨੂੰ ਟੰਗ ਸਕਦੇ ਆ। ਆ ਦੇਖੋ ਖੁੱਲਾ ਡੁੱਲਾ।
ਆ ਮੈਂ ਲਿਆਂਦੇ ਦੋ ਡੱਬੇ ਚੀਨੀ ਚਾਹ ਪੱਤੀ ਲਈ ਲਿਆਂਦੇ ਆ, ਤੇ ਹੋਰ ਮੈਂ ਦੇਖਦੀ ਸੀ ਬਟ ਹੋਰ ਮੈਨੂੰ ਮਿਲੇ ਨਹੀਂ, ਇਹ ਵਾਲੇ ਲਿਆਂਦੇ। ਇਹ ਇਹ ਸੀਗੇ ਪਲਾਸਟਿਕ ਦੇ ਸੌ ਦੇ ਚਾਰ ਚੀਜ਼ਾਂ ਮਿਲਦੀਆਂ ਸੀਗੀਆਂ। ਔਰ ਇੱਕ ਮੈਂ ਇਹ ਲਿਆਂਦਾ ਡੱਬਾ ਨਹਾਉਣ ਨੂਣ ਲਈ, ਔਰ ਇੱਕ ਮੈਂ ਇਹ ਬਾਲਟੀ ਲਿਆਂਦੀ ਆ, ਕਿਉਂਕਿ ਪਾਣੀ ਪੂਣੀ ਦੀ ਮੈਂ ਕਿਹਾ ਭਰ ਭੁਰ ਕੇ ਰੱਖ ਲਿਆ ਕਰੂੰਗੀ। ਵੈਸੇ ਹੀ ਮੈਂ ਉੱਥੇ ਕਿਚਨ 'ਚ ਆਪਣੇ ਭਰ ਕੇ ਰੱਖਦੀ ਹਾਂ ਤਾਜ਼ਾ ਪਾਣੀ, ਤੇ ਉਹ ਮੈਂ ਨਾ ਡੋਂਗੇ ਡੋਂਗੇ 'ਚ ਭਰ ਕੇ ਰੱਖਦੀ, ਬਟ ਹੁਣ ਮੈਂ ਬਾਲਟੀ ਲਈ, ਇਹ 'ਚ ਭਰ ਕੇ ਰੱਖਿਆ ਕਰੂੰਗੀ ਪਾਣੀ। ਬਸ ਫਿਲਹਾਲ ਮੈਂ ਫਿਲਹਾਲ ਮੈਂ ਇਹੀ ਸਮਾਨ ਲਿਆਂਦਾ ਆ, ਤੇ ਬਾਕੀ ਅੱਜ ਦੇਖਦੀ ਹਾਂ ਜੇ ਕੁਛ ਹੋਰ ਪਸੰਦ ਆ ਗਿਆ। ਮੈਂ ਨਾ ਉਹ ਦੇਖਦੀ ਸੀ, ਜਿੱਦਾਂ ਡੱਬੇ ਦੇਖਦੀ ਸੀਗੀ, ਤੇ ਉਹ ਦੇਖੂੰਗੀ ਅੱਜ ਲੈ ਕੇ ਆਉਂਗੀ। ਲਿਪਸਟਿਕ ਇੱਕ ਅੱਧੀ ਹੋਰ ਲਿਆਉਂਗੀ, ਕਿਉਂਕਿ ਮੈਂ ਮੈਨੂੰ ਲਿਪਸਟਿਕਾਂ ਬਹੁਤ ਪਸੰਦ ਆ। ਤੇ ਬਾਕੀ ਆਹੀ ਸਮਾਨ ਲਿਆਂਦਾ ਆ। ਤੇ ਮੰਮੀ ਮੇਰੇ ਕੱਪ ਲੈ ਕੇ ਗਏ ਸੀ, ਉਹ ਨਹੀਂ ਮੈਂ ਦਿਖਾ ਪਾਈ। ਉਹਨਾਂ ਨੇ ਕੱਪ ਲਏ ਤੇ ਇੱਕ ਵੱਡੀ ਟਰੇ ਲਈ, ਬਸ ਉਹਨਾਂ ਨੇ ਇਹ ਚੀਜ਼ਾਂ ਲਈਆਂ ਤੇ ਮੈਂ ਇਹ ਸਮਾਨ ਲਿਆ। ਹੁਣ ਮੈਂ ਸ਼ਾਇਦ ਸ਼ਾਮ ਨੂੰ ਜਾਵਾਂ ਤੇ ਫਿਰ ਮੈਂ ਦੇਖੂੰਗੀ, ਕੁਛ ਹੋਰ ਲੈ ਕੇ ਆਉਂਗੀ। ਤੇ ਇਹਦੇ ਲਈ ਹੇਅਰ ਬੈਂਡ ਲਿਆ ਸੀ ਰੀਵਾ ਲਈ ਨਾ, ਇੱਥੇ ਇੱਦਾਂ ਹੇਅਰ ਬੈਂਡ ਗੋਲ ਵਾਲਾ ਉਹ ਲਿਆਂਦਾ। ਤੇ ਚਲੋ।